ਲੈ ਵੀ ਮਿੱਤਰੋ, ਅੱਜ ਨਵਾਂ ਵਲੌਗ ਆਪਾਂ ਟੋਚਨ ਵਾਲਾ ਕਰਨ ਜਾ ਰਹੇ ਆਂ। ਤੇ ਟੋਚਨ ਪਾਉਣੇ ਆ ਜਾ ਕੇ ਆਪਾਂ ਖੇਤ, ਦੇਖਦੇ ਆਂ ਕੀ ਮਾਹੌਲ ਬਣਦਾ। ਟੋਚਨ ਟੂਚਨ ਪਾ ਕੇ ਤੇ ਫਿਰ ਵੇਖਦੇ ਆਂ ਕੀਹ ਚ ਜ਼ੋਰ ਜ਼ਿਆਦਾ। ਅੱਜ ਇੱਕ ਪਾਸੇ ਸਵਰਾਜ 855 ਤੇ ਦੂਜੇ ਪਾਸੇ ਆਪਣੇ ਵਾਲਾ ਰਾਂਝਾ। ਥਾਰ ਵੀ ਹੈਗੀ ਆਪਣੇ ਕੋਲੇ। ਆਪਾਂ ਸਾਰਿਆਂ ਨੂੰ ਮਿਕਸ ਕਰਕੇ ਫਿਰ ਦੇਖਦੇ ਆਂ। ਹਜੇ ਆਪਾਂ ਅੱਜ ਅਬੋਹਰ ਆਏ ਸੀਗੇ ਤੇ ਹੁਣ ਜਾਂਦੇ ਆਂ, ਬਸ ਕਟਿੰਗ ਕੁਟਿੰਗ ਕਰਾਉਣ ਆਏ ਸੀਗੇ ਤੇ ਹੁਣ ਆਪਾਂ ਟੋਚਨ ਪਾਉਣੇ ਆ।
ਵੀ ਮਿੱਤਰਾ, ਰਾਂਝਾ ਹੋ ਗਿਆ ਤਿਆਰ, ਸਵਰਾਜ ਨਾਲ ਟੋਚਨ। ਅੱਜ ਅਸੀਂ ਫਾਰਮ ਤੇ ਹੀ ਸੀਗੇ ਤੇ ਫਾਰਮ ਤੇ ਅਸੀਂ ਸੋਚਿਆ ਵੀ ਚੱਲ ਅੱਜ ਟੋਚਨ ਪਾ ਲਈਏ। ਬਹੁਤ ਦਿਨ ਅੱਜ ਪਿੰਡ ਆਏ ਸੀਗੇ, ਬਸ ਕੱਲ੍ਹ ਫੇਰ ਚੱਲ ਜਾਣਾ। ਮੈਂ ਸੋਚਿਆ ਵੀ ਪਿੰਡ ਆਏ ਸੀ ਤੇ ਆਪਾਂ ਕਰ ਲਈਏ ਕੋਈ ਟੋਚਨ ਟੋਚਨ। ਕੋਈ ਗੱਲ, ਪਹਿਲਾਂ ਹਲ ਚੱਕ ਕੇ ਅਸੀਂ ਪਰਾਂ ਕੀਤੇ ਆ। ਬਹੁਤ ਥਾਰ ਖੜੀ ਓਏ। ਲੈ ਵੀ ਮਿੱਤਰਾ, ਜਿਹੜੀ ਚੀਜ਼ ਦਾ ਤੁਹਾਨੂੰ ਵੇਟ ਸੀ, ਵੇਟ is over. View ਦੇਖੋ ਤੁਸੀਂ ਪਹਿਲਾਂ। ਓਏ ਹੋਏ ਹੋਏ। ਓ ਜੀ, ਸਵਰਾਜ, ਸਵਰਾਜ, ਸਵਰਾਜੋ ਸਵਰਾਜ ਹੋਇਆ ਪਿਆ ਕੰਮ। ਇੱਧਰ ਲਾ ਲਾ। ਹੋਰ ਐਂ ਲਾਈਏ, ਉਹ ਗਿੱਲੀ ਵਾਹਣ ਆ। ਕੌਣ ਨੀ ਹੁੰਦਾ। ਚੱਲ ਉੱਡਣ ਦੀ ਏ ਡੋਰੀਏ, ਉੱਡਣ ਦੀ ਏ ਡੋਰੀਏ। ਚਲੋ ਜੀ, ਚਲੋ ਜੀ, ਸਵਰਾਜ 855 ਜਮਾਂ ਨਵਾਂ ਤੇ ਆਪਣਾ ਵੀ ਨਵਾਂ ਹੀ ਆ। ਇੱਥੋਂ ਤੁਸੀਂ ਵਿਊ ਚੈੱਕ ਕਰ ਲਓ ਕਰਨਾ ਤਾਂ। ਓਏ, ਮੈਂ ਕਹਿੰਦਾ ਉੱਧਰਲੀ ਜਗ੍ਹਾ ਪੱਕੀ ਆ, ਉੱਥੇ ਲਾ ਲਈਏ। ਹੈਂ ਓਏ, ਉੱਧਰਲੀ ਜਗ੍ਹਾ ਪੱਕੀ ਆ, ਮੈਂ ਕਿਹਾ ਉੱਥੇ ਲਾ ਲਈਏ। ਇੱਥੇ ਫਿਰ ਟੋਆ ਪੈ ਜੂ ਬਹੁਤ ਡੂੰਘਾ। ਚੱਲ ਫਿਰ। ਅੱਜ ਅਸੀਂ ਪਹਿਲਾਂ ਬਾਜ਼ਾਰ ਗਏ, ਫਿਰ ਅਸੀਂ ਸਿੱਧਾ ਖੇਤ ਹੀ ਆ ਗਏ। ਮੂਡ ਜਿਹਾ ਬਣੇ ਵੀ ਬਹੁਤ ਵੀਰਾਂ ਦੇ ਕਮੈਂਟ ਆ ਰਹੇ, ਟੋਚਨ ਨਹੀਂ ਪਾਉਂਦੇ, ਟੋਚਨ ਨਹੀਂ ਪਾਉਂਦੇ। ਪਰ ਮੈਂ ਚੱਲ ਅੱਜ ਟੋਚਨ ਪਾ ਹੀ ਲਈਏ ਆ। ਰਾਤ ਸਾਡੇ ਕੋਈ ਟਰੈਕਟਰ ਨੂੰ ਤੋੜ ਗਿਆ, ਕੋਈ ਚੱਕਰ ਨਹੀਂ ਬਈ, ਖੜੇ ਖੜੇ ਦਾ ਇੱਥੇ ਹੀ ਖੜਾ ਹੁੰਦਾ ਫਾਰਮ ਤੇ, ਕੋਈ ਇੱਥੋਂ ਲਾਗੇ ਤਾਗੇ ਘਰਾਂ ਦੇ ਆਉਣੇ ਆ ਜਿਹੜੇ ਤੋੜ ਗਏ। ਸਵਰਾਜ 855 ਤੇ ਇੱਧਰ ਜੌਨ ਡੀਅਰ ਆਪਣੇ ਵਾਲਾ। ਕੀ ਹੋ ਗਿਆ ਓਏ?
ਕਿੰਨੇ ਟੁੱਟ ਗਈ ਸਾਰੀ।
ਚੱਲ ਕੋਈ ਨਹੀਂ, ਦੁਬਾਰਾ ਤੋਂ ਪਾਉਣੇ ਆ, ਚੱਲ ਆ। ਉੱਧਰਲੇ ਪਾਸੇ ਲੈ ਕੇ ਚੱਲਦੇ ਹੁਣ। ਆ ਟੋਆ ਹੀ ਬਹੁਤ ਪਿਆ ਗਿਆ, ਜ਼ੋਰ ਪੂਰਾ ਹੈਗਾ ਨਾ। ਐਂ ਤੇ ਐਂ ਕਰ ਲਈਏ, ਗਿੱਲਾ ਥਾਂ ਯਾਰ, ਤਾਂ ਕਰਕੇ ਡੂੰਘਾ ਹੁੰਦਾ। ਓਏ ਉੱਥੇ ਕਰਦੇ ਆ ਥਾਰ ਕੋਲੇ।
ਬਸ ਸਹੀ ਆ। ਬਸ ਪਹਿਲੇ ਹਾਈ 'ਚ ਮਾਰੀ ਅੱਜ, ਲੋ 'ਚ ਨਹੀਂ, ਹਾਈ 'ਚ ਚੱਲਣ ਦੇ। ਮਿੱਤਰੋ, ਅੱਜ ਜ਼ੋਰ ਪਰਖਿਆ ਜਾਣਾ। ਦੋਨੇ ਟਰੈਕਟਰ ਪੂਰੇ ਟੌਪ ਦੇ, 855 5 ਸਟਾਰ, ਇਧਰ ਆਪਣਾ ਰਾਂਝਾ, ਥਾਰ ਨਾਲ ਵੀ ਅੱਜ ਪਾ ਦੇਣਾ ਤੇ ਫੇਰ ਦੇਖਿਓ ਕੀ ਬਣਦਾ ਮਾਹੌਲ ਪੂਰਾ। ਤਿੰਨ ਵਾਰੀ ਟੋਚਨ ਪਹਿਲਾਂ ਪਾ ਲਿਆ ਤੇ ਉਹ ਟੁੱਟ ਜਾਂਦੇ ਆ, ਦੁਬਾਰਾ ਤੋਂ ਹੁਣ ਟਰਾਈ ਕਰਦੇ ਆ। ਇਹ ਜਮਾਂ ਫਰੈਸ਼ ਆ, ਮਤਲਬ ਕਿ ਇਹਨੇ ਕੁਛ ਵੀ ਨਹੀਂ ਹੋਇਆ, ਇਹ 'ਚ ਕੋਈ ਮੋਡੀਫਿਕੇਸ਼ਨ ਨਹੀਂ। ਉਹਦੀ ਸਾਰਾ ਕੁਝ ਮੋਡੀਫਿਕੇਸ਼ਨ ਆ, ਉਹ ਸਾਰਿਆਂ ਨੂੰ ਪਤਾ। ਸਾਰਾ ਮੂੰਹ ਛਿੱਲਿਆ ਗਿਆ, ਪਾਟ ਗਿਆ ਮੂੰਹ। ਚਲੋ ਕੋਈ ਚੱਕਰ ਨਹੀਂ, ਸਿਰ 'ਚੋਂ ਵੀ ਖੂਨ ਆਉਣ ਲੱਗ ਗਿਆ, ਸੱਟ ਜ਼ਿਆਦਾ ਲੱਗ ਗਈ। ਸੰਗਲ ਟੁੱਟ ਕੇ ਤੇ ਨੱਕ ਤੇ ਵੱਜਿਆ ਨਾ, ਨੱਕ ਤੇ ਗਲਤ ਵੱਜ ਗਿਆ ਨਾ, ਸੰਗਲਾ ਟੁੱਟ ਗਿਆ ਨਾ।
ਮੈਨੂੰ ਮੈਂ ਪਹਿਲਾਂ ਹੀ ਕਿਹਾ ਸੀ, ਮੈਂ ਵੱਜ ਸਕਦਾ।
ਮੈਂ ਇੱਧਰ ਨੂੰ ਆ ਗਿਆ ਨਾ, ਕਿਉਂਕਿ ਇਹਨੇ ਜ਼ੋਰ ਬਾਹਲਾ ਮਾਰਿਆ ਟਰੈਕਟਰ ਨੇ। ਆ ਮੂੰਹ ਸਾਰਾ ਸੁੱਜ ਗਿਆ। ਚੱਲ ਕਰ ਫਿਰ ਬੈਕ ਇਹਨੂੰ ਹੁਣ, ਉਹਦੇ ਨਾਲ ਲਾਈਏ ਇੱਕ। ਸਿਰ ਜਾ ਸਾਰਾ। ਚਲੋ ਕੋਈ ਚੱਕਰ ਨਹੀਂ, ਹੁੰਦਾ ਰਹਿੰਦਾ ਇੰਨਾ ਕੁ ਤਾਂ। ਟੋਪੀ ਕਿੱਥੇ ਆ ਮੇਰੀ ਯਾਰ? ਅਸਲ 'ਚ ਜਦੋਂ ਟੋਚਨ ਪਾਇਆ ਤੇ ਟੋਚਨ ਗਿਆ ਟੁੱਟ, ਟੁੱਟਣ ਵਾਲਾ ਬੁੱਲ੍ਹ ਤੇ ਵੀ ਵੱਜਿਆ ਮੇਰੇ ਤੇ ਸਿਰ 'ਚ ਵੀ ਥੋੜ੍ਹਾ ਜਿਹਾ ਖੂਨ ਆਉਣ ਲੱਗ ਗਿਆ, ਕੋਈ ਚੱਕਰ ਨਹੀਂ। ਪਰ ਪੂਰਾ ਨਜ਼ਾਰਾ ਆਇਆ ਨਾ, ਟੋਪੀ ਨੇ ਬਚਾ ਲਿਆ ਆਪਾਂ ਨੂੰ। ਟੋਪੀ ਬਚਾ ਗਈ ਅਸਲ 'ਚ ਨਾ। ਮੂੰਹ ਸੁੱਜਿਆ ਤਾਂ ਨਹੀਂ?
ਨਹੀਂ, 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 ਸਹੀ ਹੈ। ਮੈਂ ਤੇ ਡਰ ਗਿਆ। ਬਚਾ ਲਿਆ, ਮੈਂ ਤੈਨੂੰ ਪਹਿਲੇ ਕਿਹਾ ਸੀ। ਜ਼ੋਰ ਤਾਂ ਬਰਾਬਰ ਮਾਰਦੇ ਆ ਦੋਨੋਂ ਟਰੈਕਟਰ।
ਹੈਂ? ਪੂਰਾ ਸਵਾਦ ਜਿਹਾ ਹੁੰਦਾ ਜ਼ੋਰ ਦਾ ਤਾਂ ਇਹਦਾ। ਚੱਲ, ਬਚ ਗਏ ਜੋ, ਇੱਥੇ ਵੀ ਵੱਜ ਗਈ ਮਾੜੀ ਮੋਟੀ। ਕਈ ਆਪਣਾ ਦਿਨ ਮਾੜਾ, ਪਹਿਲਾਂ ਗੱਡੀ ਤੋਂ ਐਕਸੀਡੈਂਟ ਹੁੰਦੇ ਬਚੇ ਆਪਾਂ।
ਉੱਥੇ ਮਾਰ ਦੇਣਾ।
ਉੱਥੇ ਵੀ ਮਰ ਜਾਂਦੇ ਸੀ, ਉੱਥੇ ਆਪਾਂ ਖੇਤ 'ਚ ਡਿੱਗ ਪੈਂਦੇ ਗੱਡੀ ਲੈ ਕੇ, ਹਨਾ। ਤੇ ਇੱਧਰ ਆਹ ਹੋ ਗਿਆ ਕੰਮ, ਭੈਣ ਮੇਰੇ ਤੇ ਹੀ ਕਸ਼ਟ ਆ ਸਰ।
ਅੱਜ ਨਾ ਕਰੋ, ਬਸ ਸਹੀ ਹੈ।
ਬਹੁਤ ਅੱਜ ਇੰਨਾ।
ਬਹੁਤ ਹੈ।
ਕੱਲ ਕਰਾਂਗੇ, ਕੱਲ ਆਪਾਂ ਤਿੰਨ ਟਰੈਕਟਰ ਜੋੜਾਂਗੇ, ਇੱਕ ਦੋ ਹੋਰ ਮੰਗਾ ਲਾਂਗੇ, ਹਨਾ। ਆਹ ਸਹੀ ਆ ਕਿ ਥਾਰ ਨਾਲ ਪਾ ਦਈਏ ਹੁਣ ਟਰੈਕਟਰ ਦਾ, ਥਾਰ ਹੀ ਚੱਕਰ ਆ। ਉਹ ਚ ਵੀ ਜ਼ੋਰ ਬਹੁਤ ਆ ਪੂਰਾ, ਨਾਲੇ ਉਹ ਚ ਕੋਈ ਵੀ ਮੋਡੀਫਿਕੇਸ਼ਨ ਨਹੀਂ ਹੋਈ ਸਾਲੀ। ਫਿਰ ਕੀ ਪੇਟੀ ਸਹੀ ਆ, ਉੱਤੋਂ ਦੀ ਆਈ ਜਿਹੜੀ?
ਪੇਟੀ ਥੋੜ੍ਹੀ ਥੋੜ੍ਹੀ ਪਾਟੀ ਉੱਤੋਂ ਗਿਆ।
ਪਾਟ ਗਈ? ਹਾਂ।
50 ਵਾਲਾ ਟੁੱਟ ਗਿਆ।
ਸੱਚੀ ਯਾਰ?
ਸੱਚੀ ਟੁੱਟ ਗਿਆ 50 ਵਾਲਾ। 50 ਵਾਲਾ ਗਿਆ ਵਿੱਚੋਂ ਤਾਂ।
ਕਿੱਥੋਂ ਓਏ?
ਹਾਂ।
ਤੇਰੀ ਭੈਣ ਨੂੰ, ਪੇਟੀ ਸਾਰੀ ਟੁੱਟ ਗਈ ਯਾਰ।
ਅੱਗੋਂ ਠੀਕ ਹੈ।
ਅੱਗੋਂ ਸਹੀ ਹੈ।
ਬਾਕੀ 50 ਵਾਲਾ ਗਿਆ।
ਹੱਥ ਲਾ ਕੇ ਦੇਖੀਂ ਇਹ ਕੀ ਆ? ਇਹ ਤਾਂ ਜਮਾਂ ਹੀ ਟੁੱਟ ਗਿਆ ਯਾਰ, ਇਹ ਚੇਂਜ ਕਰ।
ਚੇਂਜ ਕਰਾਉਣਾ ਪਊ।
ਰਾਹ ਜਾਣਾ। ਚਲੋ ਜੀ, ਟੋਚਨਾ ਹੋ ਗਿਆ, ਟੋਚਨ ਟੋਚਨ ਹੀ ਹੋ ਗਿਆ ਕੰਮ ਖਤਮ। ਤੇ ਹੁਣ ਆਪਾਂ ਚੱਲੀਏ ਘਰ ਨੂੰ, ਸੱਟਾਂ ਸੁੱਟਾਂ ਵੱਜ ਗਈਆਂ ਸਾਡੇ। ਚਲ ਕੋਈ ਚੱਕਰ ਨਹੀਂ। ਸਹੀ ਹੈ ਨਾ? ਹਾਂ, ਇਹਨੇ ਵੀ ਇੱਥੇ ਹੀ ਰਹਿਣਾ। ਚਲੋ ਜੀ, ਚਲੋ ਜੀ, ਕਿਹਾ ਇੱਥੇ ਚੱਲੇ ਪਿੰਡ ਨਾ ਜੀ।